ਬਾਈਪਾਸ ਤੇ ਆ ਰਿਹਾ ਸੀ, ਜਿੱਥੇ ਸਾਡਾ ਪਿੰਡ ਆ ਜੀ, ਉਹਦੇ ਬਿਲਕੁਲ ਓਪੋਜਿਟ ਸਾਈਡ ਸੀਗਾ। ਇੱਕਦਮ ਮੇਰੇ ਡੋਰ ਵੱਜੀ ਹੈ ਜੀ। ਮੈਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਮੇਰੀ ਉਂਗਲ ਵੱਢੀ ਗਈ ਹੈ ਜੀ। ਮੇਰੇ ਆ ਇੱਥੇ ਸਾਰਾ ਨਿਸ਼ਾਨ ਪਏ ਹੋਏ ਆ, ਕਟਰ ਦੀ ਤਰ੍ਹਾਂ ਵੱਜੀ ਉਹ। ਹਾਂਜੀ ਜੀ, ਪਰਮਾਤਮਾ ਨੇ ਮੈਨੂੰ ਬਚਾਇਆ ਜੀ। ਇਦਾਂ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਸੀਗਾ ਜੀ, ਤੇ ਪਰ ਇਹਦਾ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਜੀ ਇਹਨਾਂ ਬਾਰੇ, ਜੋ ਕਿ ਪ੍ਰਸ਼ਾਸਨ ਸਰਕਾਰਾਂ ਦਾਅਵੇ ਕਰਦੀਆਂ ਨੇ, ਉਹਨੂੰ ਅਮਲ 'ਚ ਨਹੀਂ ਲਿਆਉਂਦੀਆਂ। ਭਾਜੀ, ਮੈਂ ਸਵੇਰੇ ਸਾਢੇ ਕੁ ਨੌ ਵਜੇ ਦੇ ਕਰੀਬ ਆਪਣੇ ਰੂਟੀਨ ਵਾਈਜ਼ ਜੋ ਕਿ ਆਫਿਸ ਜਾ ਰਿਹਾ ਸੀਗਾ। ਮੈਂ ਪ੍ਰਾਈਵੇਟ ਜੌਬ ਕਰਦਾ ਜੀ, ਤੇ ਚਾਲੀ ਪੰਜਾਹ ਦੀ ਸਪੀਡ ਤੇ ਬਾਈਕ ਸੀਗਾ ਮੇਰਾ। ਮੈਂ ਬਾਈਪਾਸ ਤੇ ਆ ਰਿਹਾ ਸੀ, ਜਿੱਥੇ ਸਾਡਾ ਪਿੰਡ ਆ ਜੀ, ਉਹਦੇ ਬਿਲਕੁਲ ਓਪੋਜਿਟ ਸਾਈਡ ਸੀਗਾ। ਇੱਕਦਮ ਮੇਰੇ ਡੋਰ ਵੱਜੀ ਹੈ ਜੀ। ਮੈਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਮੇਰੀ ਉਂਗਲ ਵੱਢੀ ਗਈ ਹੈ ਜੀ। ਮੇਰੇ ਆ ਇੱਥੇ ਸਾਰਾ ਨਿਸ਼ਾਨ ਪਏ ਹੋਏ ਆ, ਕਟਰ ਦੀ ਤਰ੍ਹਾਂ ਵੱਜੀ ਉਹ। ਪਰਮਾਤਮਾ ਨੇ ਮੈਨੂੰ ਬੜਾ ਹੱਥ ਦੇ ਕੇ ਬਚਾਇਆ ਜੀ। ਮੈਂ ਸ਼ੁਕਰਗੁਜ਼ਾਰ ਹਾਂ ਪਰਮਾਤਮਾ ਦਾ ਜਿਹਨੇ ਮੈਨੂੰ ਬਚਾਇਆ, ਨਹੀਂ ਤੇ ਇਦਾਂ ਪਤਾ ਨਹੀਂ ਕਿੰਨਿਆਂ ਕੁ ਪਰਿਵਾਰਾਂ ਦੇ ਵਿੱਚੋਂ ਇਦਾਂ ਪਰਿਵਾਰ ਚਲੇ ਗਏ ਨੇ ਜੀ। ਹਾਂਜੀ ਜੀ, ਪਰਮਾਤਮਾ ਨੇ ਮੈਨੂੰ ਬਚਾਇਆ ਜੀ। ਇਦਾਂ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਸੀਗਾ ਜੀ, ਤੇ ਪਰ ਇਹਦਾ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਜੀ ਇਹਨਾਂ ਬਾਰੇ, ਜੋ ਕਿ ਪ੍ਰਸ਼ਾਸਨ ਸਰਕਾਰਾਂ ਦਾਅਵੇ ਕਰਦੀਆਂ ਨੇ, ਉਹਨੂੰ ਅਮਲ 'ਚ ਨਹੀਂ ਲਿਆਉਂਦੀਆਂ।
ਹੋ ਜਾਂਦੀ ਹੈ, ਇਹ ਤਿਉਹਾਰ ਹਜੇ ਲਾਗੇ ਆਇਆ।
ਬਿਲਕੁਲ ਜੀ, ਤਿਉਹਾਰ ਦੇਖੋ ਜੀ, ਅਜੇ ਤੇ ਦੀਵਾਲੀ ਦਾ ਫੈਸਟੀਵਲ ਆਉਣ ਵਾਲਾ ਜੀ, ਪਰ ਲੋਹੜੀ ਦਾ ਕੋਈ ਹੈ ਨਹੀਂ ਗਾ, ਤੇ ਪਤਾ ਨਹੀਂ ਸਰਕਾਰਾਂ ਕਿਉਂ ਨਹੀਂ ਇਹਨਾਂ ਨੂੰ ਅਮਲ 'ਚ ਲਿਆਉਂਦੀਆਂ। ਇਹ ਸਰਕਾਰਾਂ ਨੂੰ ਪਤਾ ਜੀ, ਜਾਂ ਮਿਲੀਆਂ ਭੁਗਤ ਨੇ ਸਰਕਾਰਾਂ ਦੀਆਂ, ਜੋ ਕਿ ਆਮ ਪਬਲਿਕ ਵਾਸਤੇ ਕੁਛ ਨਹੀਂ ਗਾ ਜੀ। ਇਹਦਾ ਮੇਰਾ ਜਿੰਨਾ ਨੁਕਸਾਨ ਹੋਇਆ, ਇਹ ਤੋਂ ਵੱਧ ਵੀ ਹੋ ਸਕਦਾ ਸੀਗਾ। ਮੇਰਾ ਪਰਮਾਤਮਾ ਨੇ ਬਚਾਇਆ ਜੀ, ਮੈਂ ਤੇ ਸ਼ੁਕਰਗੁਜ਼ਾਰ ਹਾਂ ਉਸ ਪਰਮਾਤਮਾ ਦਾ।
ਕੀ ਅਪੀਲ ਕੀ ਕਰਨਾ ਚਾਹੁੰਦੇ?
ਅਪੀਲ ਦੇਖੋ ਜੀ, ਸਰਕਾਰਾਂ ਨੂੰ ਤੇ ਅਪੀਲ ਹੀ ਹੈ ਜੀ ਸਾਡੀ, ਅਸੀਂ ਉਹਨਾਂ ਨੂੰ ਕੁਝ ਕਹਿ ਤੇ ਸਕਦੇ ਨਹੀਂ ਕਿ ਹੋਰ, ਬਾਕੀ ਉਹਨਾਂ ਤੇ ਹੈ ਜੀ, ਜੇ ਉਹ ਇਹ 'ਤੇ ਬਹੁਤ ਸਖਤੀ ਨਾਲ ਐਕਸ਼ਨ ਲੈਣ ਜੀ, ਜਾਂ ਤਾਂ ਜੋ ਪਰਿਵਾਰਾਂ ਦੀਆਂ ਜਾਨਾਂ ਬਚ ਸਕਣ, ਨਹੀਂ ਤੇ ਬੜੇ ਹੀ ਪਰਿਵਾਰਾਂ ਦੀਆਂ ਇੱਦਾਂ ਜਾਨਾਂ ਜਾ ਚੁੱਕੀਆਂ ਨੇ ਜੀ। ਬਾਅਦ ਚ ਸਾਰਾ ਪ੍ਰਸ਼ਾਸਨ ਸਾਰੇ ਇਕੱਠੇ ਹੋ ਜਾਂਦੇ ਨੇ, ਵੱਖ-ਵੱਖ ਦਲਾਸੇ ਦਿੰਦੇ ਨੇ, ਪਰ ਆਪਾਂ ਪਹਿਲਾਂ ਕਿਉਂ ਨਹੀਂ ਇਹਨਾਂ ਚੀਜ਼ਾਂ ਤੇ ਅਮਲ ਕਰਦੇ? ਬਾਈਪਾਸ ਤੇ ਆ ਰਿਹਾ ਸੀ, ਜਿੱਥੇ ਸਾਡਾ ਪਿੰਡ ਆ ਜੀ, ਉਹਦੇ ਬਿਲਕੁਲ ਓਪੋਜਿਟ ਸਾਈਡ ਸੀਗਾ। ਇੱਕਦਮ ਮੇਰੇ ਡੋਰ ਵੱਜੀ ਹੈ ਜੀ। ਮੈਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਮੇਰੀ ਉਂਗਲ ਵੱਢੀ ਗਈ ਹੈ ਜੀ। ਮੇਰੇ ਆ ਇੱਥੇ ਸਾਰਾ ਨਿਸ਼ਾਨ ਪਏ ਹੋਏ ਆ, ਕਟਰ ਦੀ ਤਰ੍ਹਾਂ ਵੱਜੀ ਉਹ। ਹਾਂਜੀ ਜੀ, ਪਰਮਾਤਮਾ ਨੇ ਮੈਨੂੰ ਬਚਾਇਆ ਜੀ। ਇਦਾਂ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਸੀਗਾ ਜੀ, ਤੇ ਪਰ ਇਹਦਾ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਜੀ ਇਹਨਾਂ ਬਾਰੇ, ਜੋ ਕਿ ਪ੍ਰਸ਼ਾਸਨ ਸਰਕਾਰਾਂ ਦਾਅਵੇ ਕਰਦੀਆਂ ਨੇ, ਉਹਨੂੰ ਅਮਲ 'ਚ ਨਹੀਂ ਲਿਆਉਂਦੀਆਂ। ਭਾਜੀ, ਮੈਂ ਸਵੇਰੇ ਸਾਢੇ ਕੁ ਨੌ ਵਜੇ ਦੇ ਕਰੀਬ ਆਪਣੇ ਰੂਟੀਨ ਵਾਈਜ਼ ਜੋ ਕਿ ਆਫਿਸ ਜਾ ਰਿਹਾ ਸੀਗਾ। ਮੈਂ ਪ੍ਰਾਈਵੇਟ ਜੌਬ ਕਰਦਾ ਜੀ, ਤੇ ਚਾਲੀ ਪੰਜਾਹ ਦੀ ਸਪੀਡ ਤੇ ਬਾਈਕ ਸੀਗਾ ਮੇਰਾ। ਮੈਂ ਬਾਈਪਾਸ ਤੇ ਆ ਰਿਹਾ ਸੀ, ਜਿੱਥੇ ਸਾਡਾ ਪਿੰਡ ਆ ਜੀ, ਉਹਦੇ ਬਿਲਕੁਲ ਓਪੋਜਿਟ ਸਾਈਡ ਸੀਗਾ। ਇੱਕਦਮ ਮੇਰੇ ਡੋਰ ਵੱਜੀ ਹੈ ਜੀ। ਮੈਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਮੇਰੀ ਉਂਗਲ ਵੱਢੀ ਗਈ ਹੈ ਜੀ। ਮੇਰੇ ਆ ਇੱਥੇ ਸਾਰਾ ਨਿਸ਼ਾਨ ਪਏ ਹੋਏ ਆ, ਕਟਰ ਦੀ ਤਰ੍ਹਾਂ ਵੱਜੀ ਉਹ। ਪਰਮਾਤਮਾ ਨੇ ਮੈਨੂੰ ਬੜਾ ਹੱਥ ਦੇ ਕੇ ਬਚਾਇਆ ਜੀ। ਮੈਂ ਸ਼ੁਕਰਗੁਜ਼ਾਰ ਹਾਂ ਪਰਮਾਤਮਾ ਦਾ ਜਿਹਨੇ ਮੈਨੂੰ ਬਚਾਇਆ, ਨਹੀਂ ਤੇ ਇਦਾਂ ਪਤਾ ਨਹੀਂ ਕਿੰਨਿਆਂ ਕੁ ਪਰਿਵਾਰਾਂ ਦੇ ਵਿੱਚੋਂ ਇਦਾਂ ਪਰਿਵਾਰ ਚਲੇ ਗਏ ਨੇ ਜੀ।
ਹਾਂਜੀ ਜੀ, ਪ੍ਰਮਾਤਮਾ ਨੇ ਮੈਨੂੰ ਬਚਾਇਆ ਜੀ। ਇਦਾਂ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਸੀਗਾ ਜੀ, ਤੇ ਪਰ ਇਹਦਾ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਜੀ ਇਹਨਾਂ ਬਾਰੇ, ਜੋ ਕਿ ਪ੍ਰਸ਼ਾਸਨ ਸਰਕਾਰਾਂ ਦਾਅਵੇ ਕਰਦੀਆਂ ਨੇ, ਉਹਨੂੰ ਅਮਲ 'ਚ ਨਹੀਂ ਲਿਆਉਂਦੀਆਂ।
ਹੋ ਜਾਂਦੀ ਹੈ, ਇਹ ਤਿਉਹਾਰ ਹਜੇ ਲਾਗੇ ਆਇਆ।
ਬਿਲਕੁਲ ਜੀ, ਤਿਉਹਾਰ ਦੇਖੋ ਜੀ, ਅਜੇ ਤੇ ਦੀਵਾਲੀ ਦਾ ਫੈਸਟੀਵਲ ਆਉਣ ਵਾਲਾ ਜੀ, ਪਰ ਲੋਹੜੀ ਦਾ ਕੋਈ ਹੈ ਨਹੀਂਗਾ, ਤੇ ਪਤਾ ਨਹੀਂ ਸਰਕਾਰਾਂ ਕਿਉਂ ਨਹੀਂ ਇਹਨਾਂ ਨੂੰ ਅਮਲ 'ਚ ਲਿਆਉਂਦੀਆਂ। ਇਹ ਸਰਕਾਰਾਂ ਨੂੰ ਪਤਾ ਜੀ ਜਾਂ ਮਿਲੀਆਂ ਭੁਗਤ ਨੇ ਸਰਕਾਰਾਂ ਦੀਆਂ, ਜੋ ਕਿ ਆਮ ਪਬਲਿਕ ਵਾਸਤੇ ਕੁਝ ਨਹੀਂ ਗਾ ਜੀ। ਇਹਦਾ ਮੇਰਾ ਜਿੰਨਾ ਨੁਕਸਾਨ ਹੋਇਆ, ਇਹ ਤੋਂ ਵੱਧ ਵੀ ਹੋ ਸਕਦਾ ਸੀਗਾ। ਮੇਰਾ ਪ੍ਰਮਾਤਮਾ ਨੇ ਬਚਾਇਆ ਜੀ, ਮੈਂ ਤੇ ਸ਼ੁਕਰਗੁਜ਼ਾਰ ਹਾਂ ਉਸ ਪ੍ਰਮਾਤਮਾ ਦਾ।
ਕੀ ਅਪੀਲ ਕੀ ਕਰਨਾ ਚਾਹੁੰਦੇ?
ਅਪੀਲ ਦੇਖੋ ਜੀ, ਸਰਕਾਰਾਂ ਨੂੰ ਤੇ ਅਪੀਲ ਹੀ ਹੈ ਜੀ ਸਾਡੀ, ਅਸੀਂ ਉਹਨਾਂ ਨੂੰ ਕੁਝ ਕਹਿ ਤੇ ਸਕਦੇ ਨਹੀਂ ਕਿ ਹੋਰ, ਬਾਕੀ ਉਹਨਾਂ ਤੇ ਹੈ ਜੀ, ਜੇ ਉਹ ਇਹ 'ਤੇ ਬਹੁਤ ਸਖਤੀ ਨਾਲ ਐਕਸ਼ਨ ਲੈਣ ਜੀ, ਜਾਂ ਤਾਂ ਜੋ ਪਰਿਵਾਰਾਂ ਦੀਆਂ ਜਾਨਾਂ ਬਚ ਸਕਣ, ਨਹੀਂ ਤੇ ਬੜੇ ਹੀ ਪਰਿਵਾਰਾਂ ਦੀਆਂ ਇੱਦਾਂ ਜਾਨਾਂ ਜਾ ਚੁੱਕੀਆਂ ਨੇ ਜੀ। ਬਾਅਦ ਚ ਸਾਰਾ ਪ੍ਰਸ਼ਾਸਨ ਸਾਰੇ ਇਕੱਠੇ ਹੋ ਜਾਂਦੇ ਨੇ, ਵੱਖ-ਵੱਖ ਦਲਾਸੇ ਦਿੰਦੇ ਨੇ, ਪਰ ਆਪਾਂ ਪਹਿਲਾਂ ਕਿਉਂ ਨਹੀਂ ਇਹਨਾਂ ਚੀਜ਼ਾਂ ਤੇ ਅਮਲ ਕਰਦੇ?